ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਜੀ ਚਨਾ ਸੂਪ, ਜਿਹੜੀ ਕਿ ਬਹੁਤ ਵੀਰਾਂ ਦੀ ਡਿਮਾਂਡ ਸੀ। ਸਪੈਸ਼ਲੀ ਮੇਰੇ ਦੋਸਤ ਬਲਵਿੰਦਰ ਪੀਪੀ, ਉਹਨੇ ਕਿਹਾ ਸੀਗਾ ਯਾਰ ਵੀ ਚਨੇ ਸੂਪ ਦੀ ਵੀਡੀਓ ਜ਼ਰੂਰ ਬਣਾ ਕੇ ਪਾਇਓ। ਤੇ ਲਓ ਜੀ ਤਿਆਰ ਆ। ਪਹਿਲਾਂ ਆਪਾਂ ਲੈ ਲਿਆ ਜੀ ਆਇਲ, ਇਹਨੂੰ ਕਰ ਲਿਆ ਗਰਮ। ਇਹਦੇ ਵਿੱਚ ਹੁਣ ਜਾਊਗਾ ਜੀ ਆਪਣਾ ਅਦਰਕ ਬਰੀਕ ਕੁੱਟਿਆ ਹੋਇਆ, ਨਾਲ ਹੀ ਪੰਜ ਤੋਂ ਚਾਰ ਜਿਹੜੀਆਂ ਹਰੀਆਂ ਮਿਰਚਾਂ, ਤੇ ਜੇ ਤੁਸੀਂ ਲਸਣ ਵੀ ਪਾਉਣਾ ਉਹ ਤੁਸੀਂ ਪਾ ਸਕਦੇ ਹੋ, ਦੋ ਤਿੰਨ ਕਲੀਆਂ। ਪਰ ਇਹ ਆਪਾਂ ਜਿਹੜਾ ਹੈਗਾ ਅਦਰਕ ਇਹਨੂੰ ਕੁੱਟ ਕੇ ਪਾਇਆ, ਜਿਹੜਾ ਟੇਸਟ ਹੈ ਇਹਦਾ ਸੂਪ ਦੇ ਵਿੱਚ ਬਹੁਤ ਵਧੀਆ ਆਊਗਾ। ਤੇ ਆਪਾਂ ਹਰੀ ਮਿਰਚ ਪਾਈ ਆ, ਜਿਹੜੀ ਲਾਲ ਆਪਾਂ ਸਕਿੱਪ ਕਰਤੀ ਆ। ਇੱਦਾਂ ਇਹਨੂੰ ਹਲਕਾ ਆਪਾਂ ਭੁੰਨ ਲੈਣਾ। ਇਹ ਸਿਮ ਤੇ ਭੁੰਨਣਾ ਕਿਉਂਕਿ ਇਹ ਛੇਤੀ ਥੱਲੇ ਲੱਗ ਜਾਂਦਾ ਅਦਰਕ। ਇਹਨੂੰ ਹਲਕਾ ਹਲਕਾ ਇੱਦਾਂ ਭੁੰਨੀ ਜਾਣਾ। ਲਓ ਜੀ, ਆਪਣਾ ਜਿਹੜਾ ਅਦਰਕ ਆ ਇਹ ਹਲਕਾ ਜਿਹੜਾ ਭੁੰਨ ਚੁੱਕੇ, ਦੇ ਵਿੱਚ ਅਸੀਂ ਪਾਵਾਂਗੇ ਟਮਾਟਰ ਦੀ ਪਿਊਰੀ, ਜਿਹੜੀ ਕਿ ਅਸੀਂ ਗ੍ਰਾਈਂਡ ਕੀਤੇ ਹੋਏ ਤਿੰਨ ਟਮਾਟਰ, ਫਰੈਸ਼ ਟਮਾਟਰ ਪਹਿਲਾਂ ਹੀ ਅਸੀਂ ਗ੍ਰਾਈਂਡ ਕਰਕੇ ਰੱਖੇ ਹੋਏ ਸੀਗੇ ਮਿਕਸਰ ਦੇ ਵਿੱਚ। ਤੁਸੀਂ ਵੀ ਇਹਨੂੰ ਗ੍ਰਾਈਂਡ ਕਰਕੇ ਤਿੰਨ ਟਮਾਟਰ ਇੱਦਾਂ ਇਹਦੇ ਵਿੱਚ ਪਾ ਦੇਣੇ ਆ। ਹੁਣ ਇਹਨੂੰ ਹਲਕਾ ਹਲਕਾ ਇਹਨੂੰ ਵੀ ਆਪਾਂ ਪਕਾਵਾਂਗੇ ਜੀ। ਹੁਣ ਜਿਹੜੀ ਆਪਾਂ ਆਂਚ ਆ ਉਹ ਥੋੜ੍ਹੀ ਫੁੱਲ ਕਰ ਲੈਣੀ ਆ ਚੁੱਲ੍ਹੇ ਦੀ, ਕਿਉਂਕਿ ਟਮਾਟਰ ਦੇ ਵਿੱਚ ਪਾਣੀ ਹੁੰਦਾ। ਲਓ ਜੀ, ਆਹ ਟਮਾਟਰ ਆਪਣਾ ਹਲਕਾ ਹਲਕਾ ਸ਼ੁਰੂ ਹੋ ਗਿਆ ਪੱਕਣਾ। ਇਹਦੇ ਵਿੱਚ ਆਪਾਂ ਜਾਵਾਂਗੇ ਅੱਧਾ ਚਮਚ ਨਮਕ। ਇਹ ਜਿਹੜੀ ਕੁਆਂਟਿਟੀ ਹੈ ਜੀ ਆਪਾਂ ਵੈਸੇ ਦੋ ਜਣੇ ਦੀ ਬਣਾ ਰਹੇ ਹਾਂ, ਦੋ ਤੋਂ ਤਿੰਨ ਸੂਪ ਦੀ ਜਿਹੜੀ ਕੁਆਂਟਿਟੀ ਆ। ਇੱਦਾਂ ਹੁਣ ਇਹ ਉਬਾਲ ਆ ਜਾਊਗਾ, ਥੋੜ੍ਹਾ ਪੱਕ ਜਾਊਗਾ, ਫਿਰ ਹਲਕਾ ਜਿਹਾ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਗਰਮ ਮਸਾਲਾ, ਬਿਲਕੁਲ ਹੀ ਹਲਕਾ। ਫਿਰ ਇਹ ਤੋਂ ਬਾਅਦ ਆਮਚੂਰ ਪਾਊਡਰ। ਜੇ ਤੁਹਾਡੇ ਆਪਣੇ ਘਰੇ ਨਹੀਂ ਪਿਆ ਤਾਂ ਤੁਸੀਂ ਇਹਨੂੰ ਸਕਿੱਪ ਕਰਿਓ, ਕਿਉਂਕਿ ਖਟਾਸ ਲਈ ਪਹਿਲੇ ਟਮਾਟਰ ਜਾ ਚੁੱਕੇ ਆ, ਤਾਂ ਜੇ ਹੈ ਨਹੀਂ ਘਰੇ ਵੀ ਸਕਿੱਪ ਵੀ ਕਰ ਸਕਦੇ ਹੋ। ਇਹ ਇੱਦਾਂ ਆਪਾਂ ਇਹਨਾਂ ਨੂੰ ਥੋੜ੍ਹਾ ਟਾਈਮ ਪਕਾਉਣਾ। ਆਪਣਾ ਟਮਾਟਰ ਜਿਹੜਾ ਪੱਕ ਚੁੱਕਿਆ, ਹੁਣ ਇਹਦੇ ਵਿੱਚ ਪਾਵਾਂਗੇ ਚਣੇ ਦਾ ਪਾਣੀ, ਜਿਹੜੇ ਕਿ ਅਸੀਂ ਪਹਿਲਾਂ ਹੀ ਚਣੇ ਉਬਾਲ ਕੇ ਰੱਖੇ ਹੋਏ ਸੀਗੇ। ਲਓ ਜੀ, ਵਿੱਚ ਥੋੜ੍ਹੇ ਜਿਹੇ ਚਣੇ ਪਾਤੇ ਤੇ ਉਹਦਾ ਪਾਣੀ ਪਾਤਾ। ਇਹ ਅਸੀਂ ਪਹਿਲਾਂ ਹੀ ਬੋਇਲ ਕਰਕੇ ਰੱਖੇ ਹੋਏ ਸੀ। ਹੁਣ ਥੋੜ੍ਹਾ ਇਹਨੂੰ ਹਾਈ ਫਲੇਮ 'ਤੇ ਆਪਾਂ ਇੱਕ ਇਹਦਾ ਜਿਹੜਾ ਬੋਇਲ ਆ ਉਹ ਦਵਾਵਾਂਗੇ। ਵਿੱਚ ਕੁੱਟ ਕੇ ਪਾਵਾਂਗੇ ਜੀ ਆਪਾਂ ਕਾਲੀ ਮਿਰਚ ਦਰਦੜੀ। ਇਹਦਾ ਜਿਹੜਾ ਟੇਸਟ ਫਲੇਵਰ ਵੀ ਬਹੁਤ ਘੈਂਟ ਆਊਗਾ ਸੂਪ ਦੇ ਵਿੱਚ। ਤੇ ਹੁਣ ਅਸੀਂ ਜਿਹੜੇ ਛੋਲੇ ਸੀਗੇ ਚਣੇ, ਉਹ ਅਸੀਂ ਇੱਦਾਂ ਹਲਕੇ ਜਿਹੜੇ ਕੁੰਡੇ ਵਿੱਚ ਕੁੱਟ ਕੇ ਰੱਖ ਲਏ ਸੀਗੇ ਪਹਿਲਾਂ ਹੀ, ਤੇ ਉਹ ਅਸੀਂ ਇਹਦੇ ਵਿੱਚ ਪਾਵਾਂਗੇ।
ਲਓ ਜੀ, ਲਗਭਗ ਸੂਪ ਆਪਣਾ ਰੈਡੀ ਹੋ ਚੁੱਕਿਆ। ਇਹਨੂੰ ਆਪਾਂ ਸੱਤ ਤੋਂ ਅੱਠ ਮਿੰਟ ਜਿਹੜਾ ਉਹ ਇੱਦਾਂ ਇਹਨੂੰ ਉਬਾਲ ਲਿਆਂਦਾ ਤੇ ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਜੀ lemon juice, fresh lemon juice. ਇੱਕ ਤੁਸੀਂ ਪੂਰਾ ਲੈਮਨ ਪਾ ਸਕਦੇ ਹੋ, ਖਟਾਸ ਜਿੱਦਾਂ ਤੁਹਾਨੂੰ ਚਾਹੀਦੀ ਆ, ਘੱਟ ਚਾਹੀਦੀ ਫਿਰ ਅੱਧਾ ਪਾ ਲਿਓ, ਜਿੱਦਾਂ ਤੁਹਾਨੂੰ ਇੱਛਾ। ਅਸੀਂ ਪਰ ਪੂਰਾ ਇੱਕ ਪਾਇਆ। ਇਹ ਹੈਗੀ ਜੀ ਦੋ ਤੋਂ ਤਿੰਨ ਜਣੇ ਦੀ ਕੁਆਂਟਿਟੀ ਵਾਲਾ ਸੂਪ, ਵੀ ਦੋ ਤੋਂ ਤਿੰਨ ਜਿਹੜੇ ਕੱਪ ਬਣ ਜਾਣਗੇ। ਲਓ ਜੀ, ਥੋੜ੍ਹੀ ਜਿਹੀ ਇਹਦੇ ਵਿੱਚ ਥਿਕਨੈਸ ਲਿਆਉਣ ਵਾਸਤੇ ਤੇ ਥੋੜ੍ਹਾ ਗਾੜ੍ਹਾਪਣ ਆ ਜੇ ਤੇ ਆਪਾਂ ਇਹਦੇ ਵਿੱਚ ਜਿਹੜਾ ਅਰਾਰੋਟ ਉਹ ਘੋਲ ਲਿਆ, ਦੋ ਚਮਚ ਪਾਣੀ ਵਿੱਚ ਘੋਲ ਕੇ ਅਰਾਰੋਟ ਹੈ ਨਾ, ਕੋਰਨ ਫਲੋਰ, ਉਹ ਆਪਾਂ ਪਾ ਦੇਣਾ ਇਹਦੇ ਵਿੱਚ। ਤੇ ਇਹਦੇ ਨਾਲ ਜਿਹੜੀ ਆ ਸੂਪ ਦੇ ਵਿੱਚ ਥੋੜ੍ਹੀ ਥਿਕਨੈਸ ਜਿਹੀ ਆ ਜਾਊਗੀ ਤੇ ਥੋੜ੍ਹਾ ਸੰਘਣਾਪਣ ਆ ਜਾਊਗਾ ਤੇ ਵੇਖਣ ਨੂੰ ਵੀ ਵਧੀਆ ਲੱਗੂਗਾ ਸੂਪ। ਬਿਲਕੁਲ ਜਿੱਦਾਂ ਆਪਾਂ ਰੈਸਟੋਰੈਂਟ ਦੇ ਵਿੱਚ ਪੀਂਦੇ ਹਾਂ ਜਾਂ ਆਪਾਂ ਬਾਹਰ ਦੁਕਾਨਾਂ ਜਾਂ ਰੇਹੜੀਆਂ ਤੋਂ ਪੀਂਦੇ ਹਾਂ, ਉੱਦਾਂ ਦਾ ਜਿਹੜਾ ਇਹਦੇ ਵਿੱਚ ਟੇਸਟ ਆਊਗਾ। ਤੁਸੀਂ ਵੀ ਇਹਨੂੰ ਜ਼ਰੂਰ ਘਰੇ ਬਣਾ ਕੇ ਦੇਖਿਓ, ਬਹੁਤ ਸੌਖੇ ਤੇ ਸਰਲ ਤਰੀਕੇ ਨਾਲ ਆਪਾਂ ਬਣਾਇਆ। ਤੇ ਬਾਹਰ ਨਾਲੋਂ ਯਾਰ ਆਪ ਘਰੇ ਬਣਾ ਕੇ ਦੇਖਿਆ ਕਰੋ, ਇੱਕ ਤਾਂ ਚੀਜ਼ ਬਹੁਤ ਵਧੀਆ ਬਣਦੀ ਆ ਤੇ ਇੱਕ ਆਪਦੇ ਹੱਥੀਂ ਬਣਾਉਂਦੇ ਆ ਕੋਈ ਮਿਲਾਵਟ ਤੋਂ ਬਿਨਾਂ, ਤੇ ਸਿਹਤ ਵਧੀਆ ਰਹਿੰਦੀ ਆ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬਾਹਰਲੀਆਂ ਚੀਜ਼ਾਂ ਜ਼ਿਆਦਾ ਮਿਲਾਵਟ ਆਉਣ ਲੱਗ ਗਈ ਆ। ਲਓ ਜੀ, ਦੇਖੋ ਹੁਣ ਆਪਣਾ ਸੂਪ ਥਿਕਨੈਸ ਵੀ ਆਉਣ ਲੱਗ ਗਈ, ਥੋੜ੍ਹਾ ਸੰਘਣਾਪਣ ਵੀ ਆ ਗਿਆ। ਤੇ ਇਹਨੂੰ ਬਸ ਹੁਣ ਆਪਾਂ ਦੋ ਤਿੰਨ ਚੀਜ਼ਾਂ ਐਡ ਕਰਕੇ ਇਹਨੂੰ ਆਪਾਂ ਸਰਵ ਕਰਾਂਗੇ। ਲਗਭਗ ਆਪਣਾ ਸੂਪ ਬਣ ਕੇ ਰੈਡੀ ਆ। ਲਓ ਜੀ, ਸੂਪ ਆਪਣਾ ਬਣ ਕੇ ਰੈਡੀ ਆ ਬਿਲਕੁਲ। ਤੇ ਇਹਨੂੰ ਆਪਾਂ ਜੀ ਹੁਣ ਸਰਵ ਕਰਾਂਗੇ ਕੱਪ ਦੇ ਵਿੱਚ। ਕਰਾਂਗੇ ਇਹ ਆਪਾਂ ਦੋ ਲਏ ਕੱਪ, ਇਹਦੇ ਵਿੱਚ ਜਾਊਗਾ ਜੀ ਬਰੀਕ ਕੱਟਿਆ ਹੋਇਆ ਪਿਆਜ਼ ਤੇ ਨਾਲ ਜਾਊਗਾ ਜੀ ਇਹਦੇ ਧਨੀਆ ਫਰੈਸ਼ ਕੱਟਿਆ ਹੋਇਆ। ਇਹ ਜਮਾਂ ਫਰੈਸ਼ ਕੱਟਿਆ ਹੋਇਆ, ਇਹਦੇ ਨਾਲ ਟੇਸਟ ਬਹੁਤ ਘੈਂਟ ਆਉਂਦਾ। ਤੇ ਹਲਕਾ ਇਹ 'ਚ ਪਾਵਾਂਗੇ ਜੀ ਕਰੈਸ਼ ਕੀਤਾ ਹੋਇਆ ਪਨੀਰ। ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਐਂ ਨਹੀਂ ਵੀ ਜ਼ਰੂਰੀ ਇਹ, ਉਹ ਤਾਂ ਅਸੀਂ ਇੱਦਾਂ ਹੀ ਇਹਨੂੰ ਪਾਇਆ। ਜੇ ਤੁਹਾਨੂੰ ਘਰੇ ਜਿਵੇਂ ਕਈ ਵਾਰੀ ਨਹੀਂ ਹੁੰਦਾ ਤਾਂ ਤੁਸੀਂ ਨਾ ਪਾਇਓ, ਕੋਈ ਚੱਕਰ ਨਹੀਂ। ਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸਣੀ ਚਾਹੁੰਦੇ ਹਾਂ, ਅਸੀਂ ਜਿਹੜੇ ਬ੍ਰੈਡ ਆ, ਅਸੀਂ ਇਹਨੂੰ ਬਿਲਕੁਲ ਨੈਚੁਰਲ ਬਣਾਇਆ। ਬ੍ਰੈਡ ਕਿਉਂਕਿ ਤਲੇ ਹੁੰਦੇ ਆ, ਉਹ ਆਪਾਂ ਫਰਾਈ ਕਰਕੇ ਨਹੀਂ ਪਾਏ। ਲਓ ਜੀ, ਹੁਣ ਇਹਨਾਂ ਉੱਪਰ ਆਪਾਂ ਪਾਵਾਂਗੇ ਸੂਪ ਜਿਹੜਾ ਆਪਣਾ ਬਣਿਆ ਹੋਇਆ, ਬਿਲਕੁਲ ਗਾੜਾ ਤੇ ਬਹੁਤ ਵਧੀਆ ਜਿਹੜਾ ਉਹਦੀ ਆਈ ਹੈ ਥਿਕਨੈਸ ਸੂਪ ਦੀ। ਲਓ ਜੀ, ਆਪਣਾ ਤੁਸੀਂ ਘਰੇ ਬਣਾ ਕੇ ਦੇਖਿਓ ਇੱਕ ਵਾਰੀ, ਤੇ ਫਿਰ ਸਾਨੂੰ ਦੱਸਿਓ ਕਮੈਂਟ ਦੇ ਵਿੱਚ ਵੀ ਕਿਵੇਂ ਬਣਿਆ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ, ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਤੇ ਜਿੰਨਾ ਮੇਰੇ ਵੀਰਾਂ ਨੇ ਇਹ ਸੂਪ ਦੀ ਵੀਡੀਓ ਚੰਗੀ ਲੱਗੀ ਤੇ ਉਹ ਸਾਨੂੰ ਕਮੈਂਟ ਦੇ ਵਿੱਚ ਦੱਸਿਓ ਤੇ ਆਪ ਵੀ ਬਣਾ ਕੇ ਤੁਸੀਂ ਟਰਾਈ ਕਰਿਓ। ਧੰਨਵਾਦ। ਲਓ ਜੀ, ਆਪਣੇ ਦੋ ਕੱਪ ਬਣ ਕੇ ਰੈਡੀ ਆ। ਇਹਨੂੰ ਹੁਣ ਆਪਾਂ ਇੱਦਾਂ ਆਪਾਂ ਅਗਾਂਹ ਸਰਵ ਕਰਾਂਗੇ। ਹਲਕਾ ਜਿਹਾ ਆਪਾਂ ਇਹਦੇ ਉੱਤੇ ਬਟਰ ਪਾਇਆ ਅਮੂਲ ਦਾ, ਤੁਹਾਡੇ ਕੋਲ ਹੈਗਾ ਤਾਂ ਪਾ ਲਿਓ, ਨਹੀਂ ਤਾਂ ਜੇ ਘਰੇ ਦੇਸੀ ਘਿਓ ਹੋਇਆ ਉਹਦਾ ਇੱਕ ਚਮਚਾ ਅੱਧਾ ਚਮਚਾ ਜ਼ਰੂਰ ਛੱਡਿਓ ਤੇ ਮੈਂ ਨਾ ਵੀ ਵਾਰੇ ਨਿਆਰੇ ਹੋ ਜਾਣਗੇ। ਕਹਿਣ ਦਾ ਭਾਵ ਵੀ ਇੰਨਾ ਨਿਆਰਾ ਆਊਗਾ, ਤੁਸੀਂ ਕਹੋਗੇ ਵਾਕਈ ਸਿਰਾ ਲੱਗ ਗਈ। ਤੇ ਜ਼ਰੂਰ ਅੱਗੇ ਤੋਂ ਜਿਹੜਾ ਸੂਪ ਆ ਤੁਸੀਂ ਘਰੇ ਬਣਾ ਕੇ ਦੇਖਿਓ। ਧੰਨਵਾਦ।